ਪਿਆ ਕੱਟ ਇੰਨਾ ਕੀ ਹੈ?
ਨਹੀਂ ਆ ਇਹ ਤੇ ਚੀਰਾ।
ਦੂਸਰਾ ਹੱਥ ਵਿਖਾ ਆ, ਇਦਾਂ ਵਿਖਾ। ਇਹ ਕਾਹਦੇ ਨਾਲ ਹੋਈ ਆ?
ਡੋਰ ਨਾਲ।
ਢੋਲ ਨਹੀਂ ਆ।
ਤੂੰ ਕਿਉਂ ਡੋਰ ਫਿਰ ਤੂੰ ਹਟਦਾ ਨਹੀਂ ਨਾ? ਤੂੰ ਕਿੰਨਾ ਵੱਡਾ ਜ਼ਖਮ ਆ।
ਓਏ ਇੱਕ ਇੱਕ- ਇੱਕ ਕੱਟ ਆ, ਖੂਨ ਖੂਨ ਨਹੀਂ ਨਿਕਲਦਾ ਪਿਆ, ਕੱਟ ਇੰਨਾ ਕੀ ਹੈ?
ਨਹੀਂ ਆ ਇਹ ਤੇ ਚੀਰਾ ਤੇ ਡੋਰ ਫਿਰ ਗਈ ਫਿਰ ਤਾਂ।
ਵਿਖਾਲ।
ਜੰਮ ਗਿਆ ਉਹੀ।
ਧੁੰਦ ਕਿੰਨੀ ਪਈ ਹੋਈ ਆ।
ਉਹ ਲੱਥ ਗਈ ਹਾਲੇ, ਕੁੱਖ ਨਹੀਂ, ਨਿਸ਼ਾਨ ਨਿਸ਼ਾਨ ਨਹੀਂ ਵੇਖਦਾ ਪਿਆ, ਸਹੀ ਧੁੰਦ ਤਾਂ ਲੱਥ ਗਈ ਆ। ਸਾਰਾ ਮੈਂ ਤੇਰੇ ਗੁੱਡਾ ਢਾਇਆ ਸੀ ਮੇਰਾ, ਮੈਨੂੰ ਧੁੰਦ ਚ ਨਹੀਂ ਵੇਖਦਾ ਪਿਆ ਸੀ।
ਇਹ ਆ ਗਏ ਤੁਸੀਂ।
And welcome to my new video. ਅੱਜ ਆ ਲੋਹੜੀ ਤੇ ਸਾਰਿਆਂ ਨੂੰ ਹੈਪੀ ਲੋਹੜੀ। ਸੋ ਬੱਚੇ ਜਿਹੜੇ ਆ ਉਹ ਪਤੰਗਾਂ ਉਡਾਉਣ ਲਈ ਕੋਠੇ ਚੜ੍ਹਿਆ, ਗੁੱਡੀਆਂ ਉਡਾਉਂਦੇ ਪਏ ਆ ਤੇ ਆਹ ਵੇਖੋ ਕਿੰਨੀਆਂ ਗੁੱਡੀਆਂ ਲਿਆਂਦੀਆਂ ਹੋਈਆਂ ਉਹਨਾਂ ਨੇ।
ਅੱਜ ਉਹਨਾਂ ਨੇ ਸਾਰਾ ਦਿਨ ਜਿਹੜਾ ਕੋਠੇ 'ਤੇ ਹੀ ਰਹਿਣਾ ਅਤੇ ਅੱਜ ਜਿਹੜੀ ਠੰਡ ਵੀ ਬਹੁਤ ਜ਼ਿਆਦਾ ਆ, ਅੱਜ ਬਹੁਤ ਜ਼ਿਆਦਾ ਠੰਡ ਆ, ਧੁੱਪ ਵੀ ਨਹੀਂ ਨਿਕਲੀ, ਹਵਾ ਵੀ ਨਹੀਂ ਚੱਲਦੀ ਪਈ। ਅਰਸ਼ ਜਿਹੜਾ ਆ ਉਹ ਸਵੇਰ ਤੋਂ ਹੀ ਮਤਲਬ ਕਿ ਕੋਠੇ 'ਤੇ ਚੜ੍ਹਿਆ ਹੋਇਆ ਆ। ਬਹੁਤ ਜ਼ਿਆਦਾ ਧੁੰਦ ਸੀ ਸਵੇਰੇ। ਮੈਂ ਅੱਜ ਬਣਾਉਣਾ ਆ ਸਾਗ, ਗੰਨੇ ਦੀ ਰਸ ਦੀ ਖੀਰ ਅਤੇ ਨਾਲ ਬਣਾਉਣੀ ਆ ਖਿਚੜੀ। ਅਤੇ ਉਹਨੂੰ ਜਿਹੜਾ ਆ ਸਾਗ ਤਾਂ ਅਸੀਂ ਅੱਜ ਖਾ ਲੈਣਾ ਆ, ਪਰ ਗੰਨੇ ਦੀ ਖੀ ਗੰਨੇ ਦੀ ਰਸ ਦੀ ਖੀਰ ਅਤੇ ਜਿਹੜੀ ਖਿਚੜੀ ਆ ਉਹ ਅਸੀਂ ਕੱਲ੍ਹ ਖਾਵਾਂਗੇ, ਮਤਲਬ ਕਿ ਪੋਹ ਰਿੱਧੀ ਅਤੇ ਮਾਘ ਖਾਧੀ। ਸੋ
ਸਭ ਤੋਂ ਪਹਿਲਾਂ ਮੈਂ ਕਰੂੰਗੀ ਕੁਕਿੰਗ ਅਤੇ ਸਾਗ ਨੂੰ ਕੱਟ ਕੇ ਅਤੇ ਮੈਂ ਬਣਨ ਵਾਸਤੇ ਰੱਖ ਦਿੱਤਾ ਸੀਗਾ ਅਤੇ ਸਾਗ ਨੂੰ ਬਣਦਿਆਂ ਜਿਹੜਾ ਕਾਫੀ ਟਾਈਮ ਹੋ ਗਿਆ ਸੀਗਾ ਅਤੇ ਤਕਰੀਬਨ ਹੁਣ ਬਣਨ ਹੀ ਵਾਲਾ ਸੀ ਅਤੇ ਮੈਂ ਕਿਹਾ ਚਲੋ ਨਾਲ ਜਿਹੜਾ ਆ ਉਹ ਮੈਂ ਗੰਨੇ ਦੀ ਰਸ ਦੀ ਖੀਰ ਬਣਾ ਲੈਂਦੀ ਹਾਂ। ਚਾਰ ਲੀਟਰ ਮੈਂ ਅੱਜ ਗੰਨੇ ਦੀ ਰਸ ਮੰਗਵਾਈ ਸੀ, ਦੋ ਤਾਂ ਅਸੀਂ ਸਾਰਿਆਂ ਨੇ ਪੀ ਲਈ, ਦੋ ਲੀਟਰ ਮਤਲਬ ਕਿ, ਅਤੇ ਦੋ ਲੀਟਰ ਦੀ ਮੈਂ ਖੀਰ ਬਣਾ ਲੈਣੀ ਆ। ਅਤੇ ਰਸ ਨੂੰ ਜਿਹੜਾ ਮੈਂ ਪਤੀਲੇ 'ਚ ਪਾ ਕੇ ਬਿਲਕੁਲ ਲੋ ਫਲੇਮ ਦੇ ਉੱਤੇ ਜਿਹੜਾ ਗੈਸ 'ਤੇ ਰੱਖ ਦਿੱਤਾ ਆ। ਇੱਕ ਕੌਲੀ ਜਿਹੜੇ ਮੈਂ ਚੌਲ ਆ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਅਤੇ ਭਿਉਂ ਕੇ ਰੱਖ ਦੇਣਾ ਆ। ਅਤੇ ਜਿਹੜੀ ਗੰਨੇ ਦੀ ਰਸ ਆ ਨਾ, ਇਹਦੇ ਵਿੱਚ ਸਭ ਤੋਂ ਪਹਿਲਾਂ ਨਾ ਮੈਂ ਥੋੜ੍ਹਾ ਜਿਹਾ ਨਾ ਦੁੱਧ ਪਾ ਦੇਣਾ ਆ, ਕਿਉਂਕਿ ਗੰਨੇ ਦੀ ਰਸ ਦੇ ਵਿੱਚੋਂ ਨਾ ਮੈਲ ਜਿਹੀ ਨਿਕਲਦੀ ਆ, ਮਤਲਬ ਕਿ ਜਿਹਨੂੰ ਮਤਲਬ ਕਿ ਮੈਲ ਹੀ ਕਹਿ ਦਿੰਦੇ ਆ, ਅਤੇ ਮੈਲ ਮੈਂ ਉਤਾਰਨੀ ਆ ਸਭ ਤੋਂ ਪਹਿਲਾਂ। ਅਤੇ ਇਸੇ ਕਰਕੇ ਬਿਲਕੁਲ ਲੋ ਫਲੇਮ 'ਤੇ ਰੱਖੀਦਾ ਆ ਕਿ ਜਿਹੜੀ ਮੈਲ ਆ ਉਹ ਉੱਪਰ ਆ ਜਾਵੇ ਹੌਲੀ ਹੌਲੀ। ਫਿਰ ਇੱਕ ਪੋਣੀ ਦੇ ਨਾਲ ਜਿਹੜਾ ਆ ਉਸਨੂੰ ਜਿਹੜਾ ਹੌਲੀ ਹੌਲੀ ਉਤਾਰ ਲਈਦਾ ਆ। ਇਸ ਤਰ੍ਹਾਂ ਇਸ ਮਤਲਬ ਕਿ ਪ੍ਰੋਸੈਸ ਨੂੰ ਜਿਹੜਾ ਆ ਉਹ ਕੋਈ ਅੱਧਾ ਘੰਟਾ ਆਰਾਮ ਦੇ ਨਾਲ ਲੱਗ ਜਾਂਦਾ, ਕਿਉਂਕਿ ਬਹੁਤ ਹੀ ਹੌਲੀ ਹੌਲੀ ਜਿਹੜੀ ਇਹ ਮੈਲ ਉੱਪਰ ਆਉਂਦੀ ਆ ਅਤੇ ਫਿਰ ਥੋੜ੍ਹੀ ਥੋੜ੍ਹੀ ਕਰਕੇ ਜਿਹੜੀ ਉਤਾਰਨੀ ਆ। ਉੱਧਰੋਂ ਜਿਹੜਾ ਮੇਰਾ ਸਾਗ ਆ ਉਹ ਵੀ ਬਣ ਗਿਆ ਸੀਗਾ। ਅੱਜ ਨਾ ਸਾਗ ਇੰਨਾ ਵਧੀਆ ਨਹੀਂ ਸੀਗਾ, ਪਤਾ ਨਹੀਂ ਕਿਉਂ ਸਾਗ ਨੇ ਨਾ ਮੈਂ ਇੰਨਾ ਜ਼ਿਆਦਾ ਪਾਣੀ ਪਾਇਆ ਸੀਗਾ, ਸਾਗ ਸਾਰਾ ਪਾਣੀ ਪੀ ਗਿਆ। ਅੱਗੇ ਵੀ ਮੈਂ ਇਸੇ ਤਰ੍ਹਾਂ ਹੀ ਮਤਲਬ ਕਿ ਸਾਗ ਬਣਾਉਂਦੀ ਹਾਂ, ਅੱਗੇ ਇਸ ਤਰ੍ਹਾਂ ਨਹੀਂ ਹੁੰਦਾ। ਅੱਜ ਨਾ ਸਾਰਾ ਸਾਗ ਵਿੱਚੋਂ ਪਾਣੀ ਜਿਹੜਾ ਸੁੱਕ ਗਿਆ ਸੀਗਾ, ਫਿਰ ਮੈਂ ਗਰਮ ਕਰਕੇ ਹੋਰ ਪਾ ਦਿੱਤਾ ਅਤੇ ਮੱਕੀ ਦਾ ਆਟਾ ਪਾ ਕੇ ਮੈਂ ਜਿਹੜਾ ਇਹਨੂੰ ਘੋਟ ਲਿਆ। ਸਾਗ ਨੂੰ ਘੋਟਣ ਨੂੰ ਕਾਫੀ ਟਾਈਮ ਲੱਗ ਜਾਂਦਾ ਆ, ਇਸ ਕਰਕੇ ਮੈਂ ਇਲੈਕਟ੍ਰੋਨਿਕ ਜਿਹੜੀ ਮਧਾਣੀ ਸੀਗੀ ਉਹਦੇ ਨਾਲ ਸਾਗ ਨੂੰ ਘੋਟਿਆ ਸੀਗਾ। ਨਾਲ ਦੇ ਨਾਲ ਜਿਹੜੀ ਆ ਉਹ ਮੈਂ ਰਸ ਦੇ ਉੱਤੋਂ ਜਿਹੜੀ ਉਹ ਮੈਲ ਵੀ ਉਤਾਰੀ ਜਾਂਦੀ ਸੀਗੀ। ਇਸ ਤਰ੍ਹਾਂ ਜਿਹੜਾ ਮੈਨੂੰ ਕੋਈ ਮਤਲਬ ਕਿ ਵੀਹ ਤੋਂ ਤੀਹ ਮਿੰਟ ਜਿਹੜੇ ਲੱਗ ਗਏ ਸੀਗੇ।
ਰਾਮ ਅਨੇਕ ਹੋਣ ਏਕ
ਅਤੇ ਵੇਖੋ ਕਿੰਨੀ ਮੈਲ ਜਿਹੜੀ ਆ ਉਹ ਨਿਕਲ ਆਈ ਆ। ਅਤੇ ਹੁਣ ਜਿਹੜੀ ਆ ਬਿਲਕੁਲ ਰੋਹ ਜਿਹੜੀ ਆ ਉਹ ਸਾਫ਼ ਹੋ ਗਈ ਆ। ਅਤੇ ਹੁਣ ਮੈਂ ਇਹਦੇ ਵਿੱਚ ਪਾ ਦੇਣੇ ਆ ਚੌਲ।
ਅਤੇ ਜਦੋਂ ਚੌਲ ਪਾਈਦੇ ਆ ਨਾ, ਉਸ ਤੋਂ ਬਾਅਦ ਵੀ ਇਹਨਾਂ ਨੂੰ ਇਹਦਾ ਜਿਹੜਾ ਸੇਕ ਆ ਉਹ ਤੇਜ਼ ਨਹੀਂ ਕਰਨਾ, ਸੇਕ ਬਿਲਕੁਲ ਲੋ ਹੀ ਰੱਖਣਾ ਆ, ਕਿਉਂਕਿ ਚੌਲ ਪਾਉਣ ਤੋਂ ਬਾਅਦ ਵੀ ਮੈਲ ਕਈ ਵਾਰੀ ਉਤਰਦੀ ਆ। ਅਤੇ ਇੱਧਰ ਵੇਖੋ ਇੰਨੀ ਜ਼ਿਆਦਾ ਠੰਡ ਆ ਨਾ ਕਿ ਇੱਧਰ ਕਿੰਨਾ ਜ਼ਿਆਦਾ ਮਤਲਬ ਕਿ ਪਾਣੀ ਪਾਣੀ ਹੋਇਆ ਪਿਆ ਆ ਭਾਫ ਦੇ ਨਾਲ, ਕਿਉਂਕਿ ਗੈ ਰਸੋਈ ਜਿਹੜੀ ਆ ਜਦੋਂ ਉਹਦੇ ਵਿੱਚ ਗੈਸ ਬਲਦਾ ਆ, ਲਗਾਤਾਰ ਕੁਕਿੰਗ ਹੁੰਦੀ ਆ ਨਾ, ਉਦੋਂ ਸਰਦੀ ਦੇ ਕਰਕੇ ਜਿਹੜਾ ਇਸ ਤਰ੍ਹਾਂ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜਾ ਆ ਉਹ ਪਾਣੀ ਦੇ ਡਰੋਪਸ ਜਿਹੜੇ ਆ ਉਹ ਆ ਜਾਂਦੇ ਆ। ਸੋ ਇੱਧਰ ਮੇਰੀ ਜਿਹੜੀ ਖੀਰ ਆ ਉਹ ਵੀ ਬਣਦੀ ਪਈ ਆ। ਬਸ ਫਿਰ ਚੌਲ ਪਾ ਕੇ ਜਿਹੜਾ ਆ ਉਹਨੂੰ ਜਿਹੜਾ ਰਿੱਝਦੇ ਰਹਿਣ ਦੇਣਾ। ਥੋੜ੍ਹੀ ਜਿਹੀ ਮੈਲ ਉਤਰਦੀ ਆ ਚੌਲ ਪਾਉਣ ਤੋਂ ਬਾਅਦ ਵੀ, ਉਤਾਰ ਕੇ ਫਿਰ ਇਹਨੂੰ ਜਿਹੜਾ ਆ ਇਸ ਤਰ੍ਹਾਂ ਹੀ ਬਣਦੇ ਰਹਿਣ ਦੇਣਾ ਆ ਅਤੇ ਪੰਦਰਾਂ ਵੀਹਾਂ ਮਿੰਟਾਂ ਵਿੱਚ ਜਿਹੜੀ ਆ ਉਹ ਖੀਰ ਆ ਬਣ ਜਾਂਦੀ ਆ। ਅਤੇ ਇਸ ਤੋਂ ਬਾਅਦ ਜਿਹੜਾ ਆ ਉਹ ਮੈਂ ਸਾਗ ਨੂੰ ਲਗਾ ਲੈਣਾ ਆ ਤੜਕਾ। ਸਰ੍ਹੋਂ ਦਾ ਤੇਲ ਜਿਹੜਾ ਆ ਉਹ ਗਰਮ ਹੋ ਗਿਆ ਅਤੇ ਨੋਰਮਲੀ ਜਿੱਦਾਂ ਜਿਵੇਂ ਕਿ ਤੜਕਾ ਲਗਾਈਦਾ ਨਾ, ਉਵੇਂ ਹੀ ਜਿਹੜਾ ਤੜਕਾ ਆ ਉਹ ਲਗਾ ਲੈਣਾ ਆ। ਅਦਰਕ, ਲਸਣ, ਪਿਆਜ਼, ਟਮਾਟਰ ਅਤੇ ਹਰੀ ਮਿਰਚ ਪਾ ਕੇ ਅਤੇ ਸਾਗ ਨੂੰ ਜਿਹੜਾ ਤੜਕਾ ਲਗਾ ਲੈਣਾ। ਹਰ ਕਿਸੇ ਦਾ, ਹਰ ਕੋਈ ਜਿਹੜਾ ਆ ਆਪਣੇ ਆਪਣੇ ਸਵਾਦ ਦੇ ਅਨੁਸਾਰ ਜਿਹੜਾ ਆ ਉਹ ਸਾਗ ਨੂੰ ਤੜਕਾ ਲਗਾਉਂਦਾ ਆ। ਕਈ ਬਿਨਾਂ ਤੜਕੇ ਦੇ ਵੀ ਖਾਂਦੇ ਆ, ਕਈ ਇਕੱਲਾ ਅਦਰਕ ਦਾ ਤੜਕਾ ਲਗਾਉਂਦੇ ਆ, ਪਰ ਸਾਡੇ ਘਰ ਜਿਹੜਾ ਇਸ ਤਰ੍ਹਾਂ ਹੀ ਸਾਗ ਨੂੰ ਤੜਕਾ ਲੱਗਦਾ ਆ। ਅਤੇ ਸਾਗ ਜਿਹੜਾ ਆ ਉਹ ਵੀ ਬਣ ਗਿਆ ਸੀ, ਰੋਹ ਦੀ ਖੀਰ ਵੀ ਬਣ ਗਈ ਸੀਗੀ ਅਤੇ ਖਿਚੜੀ, ਮੋਠਾਂ ਦੀ ਦਾਲ ਦੀ ਖਿਚੜੀ ਮੈਂ ਬਣਾਉਂਦੀ ਹੁੰਦੀ ਹਾਂ, ਉਹ ਬਣਨ ਵਾਲੀ ਰਹਿ ਗਈ ਸੀਗੀ। ਉਹ ਮੈਂ ਰਾਤ ਨੂੰ ਬਣਾਉਂਦੀ ਹੁੰਦੀ ਹਾਂ, ਜਿਵੇਂ ਸਾਢੇ ਦਸ ਗਿਆਰਾਂ ਵਜੇ। ਇਸ ਤੋਂ ਬਾਅਦ ਮੈਂ ਬੱਚਿਆਂ ਨੂੰ ਲੈਣ ਵਾਸਤੇ ਛੱਤ 'ਤੇ ਆਈ ਅਤੇ ਦੇਖੋ ਕਿੰਨਾ ਹਨੇਰਾ ਹੋ ਗਿਆ ਅਤੇ ਹਾਲੇ ਵੀ ਥੱਲੇ ਨਹੀਂ ਆ ਰਹੇ। ਲੋਹੜੀ ਵਾਲੇ ਦਿਨ ਜਿਹੜਾ ਆ ਇਹਨਾਂ ਨੂੰ ਜਿਹੜਾ ਆ ਨਾ ਥੱਲੇ ਉਤਾਰਨਾ ਬਹੁਤ ਔਖਾ ਹੋ ਜਾਂਦਾ ਆ। ਇੱਧਰ ਲੋਹੜੀ ਵਾਲੇ ਦਿਨ ਇਹ ਦੀਵਾਲੀ ਸੈਲੀਬ੍ਰੇਟ ਕਰ ਰਹੇ ਆ। ਇਹਨਾਂ ਨੇ ਨਾ ਕੋਠੇ ਦੇ ਉੱਤੇ ਜਿੰਨੀਆਂ ਵੀ ਡੋਰਾਂ ਸੀ ਨਾ ਬੱਚਿਆਂ ਨੇ ਸਾਰੀਆਂ ਇਕੱਠੀਆਂ ਕਰਕੇ ਉਹਨਾਂ ਨੂੰ ਅੱਗ ਲਾ ਦਿੱਤੀ ਅਤੇ ਦੀਵਾਲੀ ਦੇ ਕੁਝ ਪਟਾਕੇ ਪਏ ਹੋਏ ਸੀਗੇ, ਉਹ ਵੀ ਇਹਨਾਂ ਨੇ ਚਲਾਉਣੇ ਸ਼ੁਰੂ ਕਰ ਦਿੱਤੇ। ਅਤੇ ਇਸ ਤੋਂ ਬਾਅਦ ਅਸੀਂ ਬਾਲਿਆ ਭੁੱਗਾ। ਸੋ ਮੈਂ ਥਾਲੀ ਦੇ ਵਿੱਚ ਰਿਓੜੀਆਂ ਅਤੇ ਪੋਪਕੋਰਨ ਅਤੇ ਮੂੰਗਫਲੀ ਪਾ ਕੇ ਲੈ ਕੇ ਚੱਲੀ ਹਾਂ ਭੁੱਗੇ ਵਿੱਚ ਪਾਉਣ ਵਾਸਤੇ। ਸੋ ਲੋਹੜੀ ਦਾ ਤਿਉਹਾਰ ਜਿਹੜਾ ਆ ਉਹ ਦੁੱਲੇ ਭੱਟੀ ਨਾਲ ਸੰਬੰਧਿਤ ਆ। ਦੁੱਲਾ ਭੱਟੀ ਸੰਦਲਬਾਰ ਦਾ ਰਹਿਣ ਵਾਲਾ ਸੀਗਾ ਅਤੇ ਉਹਦੇ ਜਿਹੜੇ ਵੱਡੇ ਵਡੇਰੇ ਸੀਗੇ ਉਹ ਬਹੁਤ ਹੀ ਬਹਾਦਰ ਸੀਗੇ ਅਕਬਰ ਦੇ ਟਾਈਮ ਦੇ, ਅਤੇ ਅਕਬਰ ਦੇ ਟਾਈਮ ਉਹਨਾਂ ਨੇ ਲਗਾਨ ਦੇਣ ਤੋਂ ਇਨਕਾਰ ਕੀਤਾ ਸੀ, ਜਿਸ ਦੇ ਵਜ੍ਹਾ ਕਰਕੇ ਅਕਬਰ ਨੇ ਉਹਨਾਂ ਨੂੰ ਮਾਰ ਦਿੱਤਾ ਸੀਗਾ। ਫਿਰ ਦੁੱਲਾ ਭੱਟੀ ਜਿਹੜਾ ਆ ਉਹਦਾ ਜਨਮ ਹੋਇਆ। ਉਹ ਵੀ ਮਤਲਬ ਕਿ ਜਦੋਂ ਉਹਦਾ ਪਿਤਾ ਦੇ ਖਤਮ ਹੋਏ ਸੀਗੇ ਉਦੋਂ ਉਸ ਤੋਂ ਬਾਅਦ ਜਿਹੜਾ ਤਿੰਨ ਚਾਰ ਮਹੀਨੇ ਬਾਅਦ ਦੁੱਲੇ ਭੱਟੀ ਦਾ ਜਿਹੜਾ ਜਨਮ ਹੋਇਆ ਸੀਗਾ। ਦੁੱਲਾ ਭੱਟੀ ਵੀ ਬਹੁਤ ਹੀ ਬਹਾਦਰ ਸੀਗਾ। ਇੱਕ ਬ੍ਰਾਹਮਣ ਸੀਗੀਆਂ, ਉਹਦੀਆਂ ਦੋ ਕੁੜੀਆਂ ਸੀ, ਸੁੰਦਰ ਅਤੇ ਮੁੰਦਰੀ। ਅਤੇ ਉਹ ਜਦੋਂ ਜਵਾਨ ਹੋਈਆਂ ਤਾਂ ਉੱਥੋਂ ਦਾ ਜਿਹੜਾ ਦੀਵਾਨ ਸੀ ਨਾ, ਉਹ ਬਹੁਤ ਹੀ ਜ਼ਾਲਮ ਸੀਗਾ। ਉਹ ਜਵਾਨ ਕੁੜੀਆਂ ਨੂੰ ਚੁੱਕ ਕੇ ਲੈ ਜਾਂਦਾ ਸੀਗਾ। ਫਿਰ ਜਦੋਂ ਬ੍ਰਾਹਮਣ ਨੂੰ ਪਤਾ, ਦੁੱਲੇ ਭੱਟੀ ਨੂੰ ਪਤਾ ਲੱਗਾ ਕਿ ਇੱਦਾਂ ਸੁੰਦਰ ਅਤੇ ਮੁੰਦਰੀ ਦੋ ਕੁੜੀਆਂ ਆ ਬ੍ਰਾਹਮਣ ਦੀਆਂ ਅਤੇ ਉਹਨਾਂ ਦੇ ਵਿਆਹ ਕਰਨੇ ਆ, ਤਾਂ ਬ੍ਰਾਹਮਣ ਨੂੰ ਜਿਹੜਾ ਦੁੱਲੇ ਭੱਟੀ ਨੇ ਵਿਸ਼ਵਾਸ ਦਵਾਇਆ ਸੀਗਾ ਕਿ ਮੈਂ ਇਹਨਾਂ ਦੀ, ਇਹ ਮੇਰੀਆਂ ਧੀਆਂ ਅਤੇ ਮੈਂ ਇਹਨਾਂ ਦਾ ਵਿਆਹ ਕਰੂੰਗਾ। ਫਿਰ ਦੁੱਲੇ ਭੱਟੀ ਨੇ ਜਿਹੜਾ ਸੁੰਦਰੀ ਅਤੇ ਮੁੰਦਰੀ ਦਾ ਵਿਆਹ ਕੀਤਾ ਸੀਗਾ ਅਤੇ ਉਹਨੇ ਜੰਗਲ ਦੇ ਵਿੱਚ ਵਿਆਹ ਕੀਤਾ ਸੀ ਅਤੇ ਰੌਸ਼ਨੀ ਕਰਨ ਦੇ ਲਈ ਜਿਹੜਾ ਲੱਕੜੀਆਂ ਦੀ ਅੱਗ ਬਾਲੀ ਸੀ ਅਤੇ ਲਾਗੇ ਜਿਨ੍ਹਾਂ ਦੇ ਘਰ ਬੱਚੇ ਹੋਏ ਸੀਗੇ ਮੁੰ ਅਤੇ ਜਿਨ੍ਹਾਂ ਦੇ ਘਰ ਮੁੰਡੇ ਹੋਏ ਸੀਗੇ ਅਤੇ ਵਿਆਹ ਹੋਏ ਸੀ, ਉਹ ਜਿਹੜੇ ਆ ਉਹ ਸ਼ੱਕਰ ਅਤੇ ਗੁੜ ਵਗੈਰਾ ਲੈ ਕੇ ਆਏ ਸੀਗੇ। ਅਤੇ ਦੁੱਲੇ ਭੱਟੀ ਕੋਲ ਸਿਰਫ ਇੱਕ ਮੁੱਠ ਜਿਹੜੀ ਸ਼ੱਕਰ ਦੀ ਸੀ, ਜਿਹੜੀ ਉਹਨਾਂ ਨੇ ਸ਼ਗਨ ਦੇ ਤੌਰ 'ਚ ਪਾਈ ਸੀਗੀ। ਇਸੇ ਕਰਕੇ ਜਿਹੜਾ ਗਾਣਾ ਆ, ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ। ਸੋ ਇਹ ਜਿਹੜਾ ਆ ਇਹ ਲੋਹੜੀ ਦਾ ਜਿਹੜਾ ਤਿਉਹਾਰ ਆ, ਉਸ ਤੋਂ ਬਾਅਦ ਹੀ ਜਿਹੜਾ ਆ ਇਸ ਤਰ੍ਹਾਂ ਜਿਹੜੀ ਆ ਲੋਹੜੀ ਮਨਾਉਣੀ ਸ਼ੁਰੂ ਕਰ ਦਿੱਤੀ ਸੀਗੀ। ਸੋ ਹੁਣ ਮੈਂ ਜਿਹੜੀ ਆ ਉਹ ਖਿਚੜੀ ਵੀ ਬਣਨ ਵਾਸਤੇ ਰੱਖ ਦਿੱਤੀ ਆ। ਦਾਲ ਪਾਈ ਆ, ਚੌਲ ਪਾਇਆ, ਹਲਕਾ ਜਿਹਾ ਨਮਕ ਪਾਇਆ ਟੇਸਟ ਦੇ ਅਕੋਰਡਿੰਗ, ਅਤੇ ਬਸ ਇਹਨੂੰ ਦੋ ਵਿਸਲ ਦੇ ਦੇਣੀਆਂ ਆ ਅਤੇ ਖਿਚੜੀ ਮੇਰੀ ਬਣ ਕੇ ਤਿਆਰ ਆ। ਅਤੇ ਹੁਣ ਅਸੀਂ ਇਹਨੂੰ ਜਿਹੜਾ ਸਵੇਰੇ ਹੀ ਖਾਵਾਂਗੇ।
ਥੱਕਿਆ ਪਿਆ, ਆਈਜ਼ ਵਿਖਾ ਲਾ ਆਪਣੀਆਂ। ਵੇਖੋ, ਥਕਾਵਟ ਹੋਈ ਆ ਨਾ ਗੁੱਡੀਆਂ ਉਡਾ ਉਡਾ ਕੇ।
ਬਹੁਤ ਜ਼ਿਆਦੀ।
ਵੇਖੋ, ਚਲੋ ਰੋਟੀ ਖਾਓ ਤੇ ਸੌਵੋ।
ਹੱਥਾਂ ਦਾ ਬੁਰਾ ਹਾਲ ਹੋਇਆ ਪਿਆ।
ਹੱਥ ਵਿਖਾ ਲਾ ਆਪਣੇ, ਦੂਸਰਾ ਹੱਥ ਵਿਖਾ ਲ। ਆ ਇਦਾਂ ਵਿਖਾ, ਦੂਸਰੀ ਜਿੱਥੇ ਕੱਟ ਲੱਗਾ ਸੀ, ਦੂਸ ਕੱਟ ਕਿੱਥੇ ਲੱਗਾ ਸੀ?
ਦੂਜਾ ਹੱਥ ਦਾ ਸਾਫ ਆ, ਆਹੀ ਕੱਟ ਆ। ਆ
ਉਧਰ।
ਉਧਰ ਉਂਗਲਾਂ।
ਅੰਮ੍ਰਿਤਸਰ ਦੀ ਲੋਹੜੀ ਇਦਾਂ ਦੀ ਹੁੰਦੀ ਹੈ ਨਾ ਮੁੰਡਿਆਂ ਦੀ।
ਪਰ ਮਜ਼ਾ ਬੜਾ ਆਉਂਦਾ।
ਜਦੋਂ ਵੀ ਆਉਂਦੀ ਏ ਲੋਹੜੀ ਬੜਾ।
ਉਹੀ ਉਹੀ ਬਾਤ।
ਸੋ ਹੁਣ ਆ ਨੈਕਸਟ ਡੇ ਅਤੇ ਅੱਜ ਨਵਾਂ ਮਹੀਨਾ ਸ਼ੁਰੂ ਹੋ ਗਿਆ ਆ, ਮਾਘ ਦਾ ਮਹੀਨਾ, ਅਤੇ ਅੱਜ ਆ ਮਾਘੀ ਦਾ ਤਿਉਹਾਰ। ਸਭ ਤੋਂ ਪਹਿਲਾਂ ਮੈਂ ਪਾਠ ਕਰਕੇ, ਇਸ਼ਨਾਨ ਕਰਕੇ ਸੁੱਚੇ ਮੂੰਹ ਖਾਣੀ ਆ ਖਿਚੜੀ, ਰੋਹ ਦੀ ਖੀਰ ਅਤੇ ਨਾਲ ਦਹੀਂ।
ਬਿਨਾਂ ਰਜਾਈ ਤੋਂ ਤੇ ਬੈਠਾ ਨਹੀਂ ਜਾਂਦਾ, ਬਿਨਾਂ ਰਜਾਈ ਤੋਂ ਬਿਲਕੁਲ ਨਹੀਂ ਬੈਠਾ ਜਾਂਦਾ। ਹੈਪੀ ਮਾਘੀ ਸਾਰਿਆਂ ਨੂੰ। ਤੇ ਆਹ ਆ ਸਾਡੀ ਅੱਜ ਦੀ ਖਿਚੜੀ ਤੇ ਰੋਹ ਵਾਲੀ ਖੀਰ। ਸਵੇਰੇ ਜਿਹੜਾ ਸੁੱਚੇ ਮੂੰਹ ਜਿਹੜੀ ਇਹੀ ਖਾਈਦੀ ਆ। ਟੇਸਟੀ ਆ ਨਾ?
ਹਾਂ।
ਗੁੜ ਦੀ ਖੀਰ ਜ਼ਿਆਦਾ ਸਵਾਦ ਲੱਗਦੀ ਆ।
ਗੁੜ ਦੀ ਕਿ ਰੋਹ ਦੀ ਆ?
ਰੋਹ ਦੀ।
ਰੋਹ ਦੀ ਖੀਰ ਆ। ਸਵੇਰੇ ਸਵੇਰੇ ਮਾਘੀ ਵਾਲੇ ਦਿਨ ਮੇਰੇ ਮੰਮੀ ਜਿਹੜੇ ਆ ਨਾ, ਉਹ ਸਾਨੂੰ ਖਾਣ ਕਹਿੰਦੇ ਹੁੰਦੇ ਸੀ, ਪਹਿਲਾਂ ਖਿਚੜੀ ਖਾਓ ਫੇਰ। ਮੈਨੂੰ ਰੋਹ ਦੀ ਖੀਰ ਪਸੰਦ ਹੁੰਦੀ ਸੀਗੀ ਤੇ ਮੇਰਾ ਦਿਲ ਕਰਨਾ ਕਿ ਮੈਂ ਰੋਹ ਦੀ ਖੀਰ ਖਾਵਾਂ। ਮੰਮੀ ਨੇ ਕਹਿਣਾ ਪਹਿਲਾਂ ਖਿਚੜੀ ਖਾਓ, ਫੇਰ ਤੁਸੀਂ ਰੋਹ ਦੀ ਖੀਰ ਖਾਓ।
ਸੋ ਇਸ ਤੋਂ ਬਾਅਦ ਅਸੀਂ ਗਏ ਗੁਰਦੁਆਰਾ ਸ਼ਹੀਦਗੰਜ ਸਾਹਿਬ ਚੁਪਹਿਰੇ 'ਤੇ। ਵੈਸੇ ਬਹੁਤ ਸੰਗਤ ਜਿਹੜੀ ਆ ਆਉਂਦੀ ਆ ਚੁਪਹਿਰੇ 'ਤੇ। ਵੈਸੇ ਉੱਥੇ ਚੁਪਹਿਰੇ ਦੀ ਅਰਦਾਸ ਨਹੀਂ ਹੁੰਦੀ, ਸਿਰਫ ਲੋਕਾਂ ਲੋਕਾਂ ਦੀ ਇੱਕ ਵਰਡ ਵਾਸਤੇ, ਲੋਕਾਂ ਦੀ ਪਹਿਚਾਣ ਵਾਸਤੇ ਹੀ ਚੁਪਹਿਰਾ ਕਿਹਾ ਜਾਂਦਾ ਆ। ਵੈਸੇ ਉੱਥੇ ਹਫ਼ਤਾਵਾਰੀ ਪਾਠ ਦੀ ਅਰਦਾਸ ਹੁੰਦੀ ਆ ਕਿ ਹਫ਼ਤਾਵਾਰੀ ਪਾਠ ਹੋਇਆ ਆ ਅਤੇ ਹਫ਼ਤਾਵਾਰੀ ਪਾਠ ਦੇ ਵਿੱਚ ਜਪਜੀ ਸਾਹਿਬ, ਚੌਪਈ ਸਾਹਿਬ, ਸ਼੍ਰੀ ਸੁਖਮਨੀ ਸਾਹਿਬ ਅਤੇ ਸ਼੍ਰੀ ਆਨੰਦ ਆਨੰਦ ਸਾਹਿਬ ਜੀ ਦੀਆਂ ਪੰਜ ਪੌੜੀਆਂ ਦਾ ਪਾਠ ਹੋਇਆ ਆ। ਉੱਦਾਂ ਉੱਥੇ ਚੁਪਹਿਰੇ ਦੀ ਅਰਦਾਸ ਨਹੀਂ ਹੁੰਦੀ। ਬਹੁਤ ਹੀ ਸੰਗਤ ਜਿਹੜੀ ਇੰਨੀ ਠੰਡ ਵਿੱਚ ਵੀ ਸੰਗਤ ਆਉਂਦੀ ਆ ਅਤੇ ਬੜਾ ਹੀ ਆਨੰਦ ਆਉਂਦਾ ਆ ਪਾਠ ਕਰਨ ਦਾ। ਮਤਲਬ ਕਿ ਤੁਸੀਂ ਮਤਲਬ ਕਿ ਫੀਲ ਕਰਦੇ ਹੋ ਕਿ ਅਸੀਂ ਸੰਗਤ ਵਿੱਚ ਬਹਿ ਕੇ ਪਾਠ ਕਰ ਰਹੇ ਹਾਂ। ਸੰਗਤ ਵਿੱਚ ਬਹਿ ਕੇ ਪਾਠ ਕਰਨ ਦਾ ਵੀ ਇੱਕ ਵੱਖਰਾ ਹੀ ਆਨੰਦ ਆ। ਸੋ ਇਸ ਤੋਂ ਬਾਅਦ ਅਸੀਂ ਖਰੀਦੇ ਸੰਤਰੇ।
ਦੀਦੀ ਨੇ ਉੱਧਰ ਬਹਿਣਾ ਵਾ, ਬਹਿ ਜਾਓਗੇ? ਬਹਿ ਜਾਓਗੇ?
ਬਹਿਣਾ ਬਹਿਣਾ ਆਪਾਂ
ਆ ਲੈਣਾ ਨਹੀਂ ਆ ਪ੍ਰਸ਼ਾਦ?
ਉੱਥੇ ਆਣ ਕੇ ਲੈਣੇ ਗਲੀ 'ਚ।
ਕਿੱਦਾਂ ਪੈਂਦੀ ਪਈ ਓ। ਪਵਨ, ਆਵਾਜ਼ ਘੱਟ ਕਰ। ਪਵਨ, ਇੱਧਰ ਆ ਕੇ ਵੇਖ ਕਿੱਦਾਂ ਧੁੰਦ ਪੈਂਦੀ ਪਈ ਆ। ਵੇਖੀ, ਦਿਸਦੀ ਨਹੀਂ ਪਈ? ਆ ਵੇਖ, ਲਾਈਟ ਵੱਲ ਵੇਖ।
ਕਿਹੜੀ?
ਆ ਵਿਖਾਵਾਂ ਲਾਈਟ ਵੱਲ। ਆ ਵੇ ਲਾਈਟ ਵੱਲ, ਇਹ ਆਹ ਵੇਖ, ਲਾਈਟ 'ਚ ਪਤਾ ਲੱਗਦਾ ਆ ਹਨਾ। ਓ ਮਾਈ ਗॉड, ਬੜੀ ਸੀਤ ਆ ਅੱਜ। ਫਿਰ ਐਵੇਂ ਜਿਵੇਂ ਆਈਸ ਵਗਣ ਦੀ ਹੁੰਦੀ ਨਾ, ਜਿਵੇਂ ਆਈਸ ਦੀ ਹਵਾ ਚੱਲਣ ਦੀ ਹੁੰਦੀ ਆ।
ਵੇਖੇ ਕਿੰਨੀ ਧੁੰਦ ਜਿਹੜੀ ਡਿੱਗਦੀ ਪਈ ਆ, ਐਵੇਂ ਲੱਗ ਰਿਹਾ ਜਿਵੇਂ ਨਾ ਬਰਫ਼ ਦੀ ਜਿਹੜੇ ਭੂਰ ਹੁੰਦੀ ਨਾ, ਜੇ ਬਰਫ਼ ਉੱਡਦੀ ਹੁੰਦੀ ਆ, ਜਿਵੇਂ ਆਈਸ ਉੱਡ ਰਹੀ ਆ। ਹਾਂ, ਤੇ ਇਸ ਵਾਰ ਜਿਹੜੀ ਲੋਹੜੀ ਦੇ ਉੱਤੇ ਬਹੁਤ ਜ਼ਿਆਦਾ ਕੜਾਕੇ ਦੀ ਠੰਡ ਆ ਤੇ ਛੱਬੀ ਦਸੰਬਰ ਨੂੰ ਜਿਹੜੀ ਆ ਉਹ ਠੰਡ ਸ਼ੁਰੂ ਹੋਈ ਸੀ ਤੇ ਛੱਬੀ ਦਸੰਬਰ ਤੋਂ ਜਿਹੜੀਆਂ ਧੁੰਦਾਂ ਸੀਗੀਆਂ ਉਹ ਸ਼ੁਰੂ ਹੋਈਆਂ ਸੀਗੀਆਂ ਤੇ ਮਤਲਬ ਕਿ ਉਸ ਤੋਂ ਬਾਅਦ ਨਾ ਚਾਰ ਪੰਜ ਵਾਰੀ ਸਿਰਫ ਧੁੱਪ ਨਿਕਲੀ ਆ ਤੇ ਉਹ ਵੀ ਜਿਹੜੀ ਆ ਦੋ ਕੁ ਵਜੇ ਨਿਕਲਦੀ ਆ ਤੇ ਚਾਰ ਪੰਜ ਵਜੇ ਤੱਕ ਰਹਿੰਦੀ ਆ, ਪਰ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਸੀਤ ਹੁੰਦੀ ਆ। ਮਤਲਬ ਕਿ ਪ੍ਰੋਪਰ ਦਿਲ ਕਰਦਾ ਕਿ ਪ੍ਰੋਪਰ ਇੱਕ ਵਾਰ ਤਿੱਖੀ ਧੁੱਪ ਲੱਗ ਜਾਵੇ ਤੇ ਧੁੱਪੇ ਬੈਠ ਜਾਈਏ। ਵੇਖੋ ਕਿਸ ਦਿਨ ਜਿਹੜੀ ਹੁਣ ਧੁੱਪ ਨਿਕਲਦੀ ਆ, ਫਿਲਹਾਲ ਤੇ ਬਹੁਤ ਜ਼ਿਆਦਾ ਠੰਡ ਆ। ਤੇ ਇਹ ਸੀਗੀ ਮੇਰੀ ਅੱਜ ਦੀ ਵੀਡੀਓ ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.